ਗੱਲ ਕਾਰਨ ਕਹਿ ਰਿਹਾ, ਅੱਜ ਤੋਂ 10 ਸਾਲ ਪਹਿਲੇ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਦੀ ਗਵਰਨਮੈਂਟ ਸੀ, ਉਹਨਾਂ ਨੇ ਵੀ ਇੱਕ ਉਪਰਾਲਾ ਕੀਤਾ ਸੀ ਜਿਹਦੇ ਵਿੱਚ 72,000 ਕਰੋੜ ਰੁਪਈਆ ਕਿਸਾਨੀ ਦਾ ਮਾਫ ਕੀਤਾ ਗਿਆ ਸੀ। ਜਿੱਦਣ ਮੋਦੀ ਸਾਹਿਬ 2014 ਚ ਆਉਂਦੇ ਨੇ, ਟੋਟਲ ਕਰਜ਼ਾ ਕਿਸਾਨੀ ਦੇ ਸਿਰ ਤੇ 9 ਲੱਖ ਕਰੋੜ ਦਾ ਸੀ, ਜਿਹੜਾ ਹੁਣ ਵੱਧ ਕੇ 23.4 ਲੱਖ ਕਰੋੜ ਹੋ ਗਿਆ। ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਵੱਡੇ ਕਾਰਪੋਰੇਟ ਹਾਊਸਸ ਨੇ, ਉਹਨਾਂ ਨੂੰ ਮੋਦੀ ਸਾਹਿਬ ਦੀ ਸਰਕਾਰ ਨੇ 14 ਲੱਖ ਕਰੋੜ ਰੁਪਈਆ ਰਾਈਟ ਆਫ ਕਰ ਦਿੱਤਾ। ਜੇ 14 ਲੱਖ ਕਰੋੜ ਅਸੀਂ ਇਹਨਾਂ ਮਲਟੀ ਮਿਲੀਅਨਰਸ ਤੇ ਬਿਲੀਅਨਰਸ ਦਾ ਰਾਈਟ ਆਫ ਕਰ ਸਕਦੇ ਹਾਂ, ਕਿ ਹਿੰਦੁਸਤਾਨ ਦੀ ਕਿਸਾਨੀ ਦਾ ਆਪਾਂ ਕਿਉਂ ਨਹੀਂ ਕਰਜ਼ਾ ਮਾਫ ਕਰ ਸਕਦੇ? ਫਿਰ ਜਿੰਨੇ ਕੇਸਸ ਭਾਵੇਂ ਸੜਕਾਂ ਤੇ ਹੋਏ, ਭਾਵੇਂ ਰੇਲਵੇ ਟਰੈਕਸ ਤੇ ਹੋਏ ਨੇ, ਤੁਹਾਡੀ ਗਵਰਨਮੈਂਟ ਨੇ ਜਦੋਂ ਬਿੱਲ ਵਾਪਸ ਲਏ ਨੇ, ਉਦੋਂ ਵਾਅਦਾ ਕੀਤਾ ਸੀ ਅਸੀਂ ਸਾਰੇ ਕੇਸਸ ਵਾਪਸ ਲੈ ਲਾਂਗੇ। ਜਿੰਨੇ ਕਿਸਾਨ ਉੱਥੇ ਸ਼ਹੀਦ ਹੋਏ ਨੇ, 700 ਤੋਂ ਵੱਧ, ਤੁਸੀਂ ਇਹ ਗੱਲ ਕਹੀ ਸੀ ਇਹਨਾਂ ਨੂੰ ਇੱਕ ਫਾਈਨੈਂਸ਼ੀਅਲੀ ਵੀ ਕੰਪਨਸੇਟ ਕੀਤਾ ਜਾਏਗਾ, ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਮੈਂ ਦੱਸਣਾ ਚਾਹੁੰਦਾ, ਜਿੰਨੇ ਪੰਜਾਬ ਨਾਲ ਤਾਲੁਕ ਰੱਖਦੇ ਕੋਈ ਤਕਰੀਬਨ 350 ਸਾਡੇ ਕਿਸਾਨ ਵੀਰ ਮੋਰਚਿਆਂ ਦੇ ਵਿੱਚ ਦਿੱਲੀ ਤੇ ਬਾਰਡਰਾਂ ਤੇ ਸ਼ਹੀਦ ਹੋਏ ਸੀ। ਪੰਜਾਬ ਦੀ ਕਾਂਗਰਸ ਸਰਕਾਰ ਨੇ ਉਸ ਟਾਈਮ ਹਰ ਪਰਿਵਾਰ ਨੂੰ ਇੱਕ ਇੱਕ ਨੌਕਰੀ ਤੇ 5-5 ਲੱਖ ਰੁਪਈਆ ਨਾਲ। ਤੋਂ ਅਸੀਂ ਮੰਗ ਕਰ ਰਹੇ ਹਾਂ ਕਿ ਸਾਰੀਆਂ ਗੱਲਾਂ ਤੇ ਇਹਦਾ ਪੁਨਰ ਵਿਚਾਰ ਕੀਤਾ ਜਾਏ। ਸਪੈਸ਼ਲ ਸੈਸ਼ਨ ਭਾਵੇਂ ਇੱਕ ਦਿਨ ਦਾ ਹੀ ਹੋਏ, ਪਾਰਲੀਮੈਂਟ 'ਚ ਬੁਲਾਇਆ ਜਾਏ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹਨਾਂ ਤੇ ਵਿਚਾਰ ਡੂੰਘਾਈ ਨਾਲ ਇਹਨਾਂ ਨੂੰ ਕਰਨਾ ਚਾਹੀਦਾ। ਹੁਣ ਤੀਸਰੀ ਗੱਲ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਹੈ, ਮੈਂ ਉਸ ਤੇ ਆਉਣਾ ਚਾਹੁੰਦਾ। ਤਕਰੀਬਨ ਪਿਛਲੇ 12 ਦਿਨਾਂ ਤੋਂ ਹਰਿਆਣੇ ਦੀ ਪੁਲਿਸ ਨੇ ਜਿਹੜੀ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ, ਵਿਸ਼ੇਸ਼ ਤੌਰ ਅਨਪ੍ਰੋਵੋਕਡ ਸਾਡੇ ਕਿਸਾਨਾਂ ਦੇ ਖਿਲਾਫ, ਸਾਰਿਆਂ ਨਾਲੋਂ ਪਹਿਲੇ ਤੇ ਜਿਹੜੇ ਮਿਸਟਰ ਖੱਟੜ ਨੇ ਹਰਿਆਣੇ ਦੇ ਸੀਐਮ, ਉਹਨਾਂ ਨੇ ਕਿਸਾਨਾਂ ਦੇ ਰਸਤੇ ਕਿਸ ਤਰ੍ਹਾਂ ਰੋਕੇ ਨੇ। ਮੇਰਾ ਖਿਆਲ ਇੰਨਾ ਪ੍ਰਬੰਧ ਤੇ ਪਾਕਿਸਤਾਨ ਤੇ ਚੀਨ ਵਾਲੇ ਬਾਰਡਰ ਤੇ ਨਹੀਂ ਹੋਣਾ ਉਹਨਾਂ ਦੀਆਂ ਫੌਜਾਂ ਰੋਕਣ ਦਾ, ਜਿਸ ਕਿਸਮ ਦਾ ਪ੍ਰਬੰਧ ਸਾਡੇ ਕਿਸਾਨਾਂ ਨੂੰ ਰੋਕਣ ਦਾ ਕੀਤਾ। ਕੋਈ ਹੱਕ ਨਹੀਂ ਕਿਸੇ ਵੀ ਗਵਰਨਮੈਂਟ ਦਾ ਪੀਸਫੁਲ ਪ੍ਰੋਟੈਸਟਰਸ ਨੂੰ ਰੋਕਣ ਦਾ। ਤੁਸੀਂ ਉਹਨਾਂ ਨੂੰ ਰੋਕਣਾ ਕੀ ਸੀ?
ਤੁਸੀਂ ਪਿਛਲੇ 12 ਦਿਨ ਤੋਂ ਲਗਾਤਾਰ ਟੀਅਰ ਗੈਸ ਦੇ ਸ਼ੈੱਲ ਦਾਗ ਰਹੇ ਹੋ, ਗੋਲੇ ਦਾਗ ਰਹੇ ਹੋ। ਐਂਡ ਸਾਰਿਆਂ ਨਾਲੋਂ ਅਨਫੋਰਚੂਨੇਟ ਗੱਲ ਹੈ, ਤੁਸੀਂ ਆਪਣੇ ਹੀ ਕਿਸਾਨ ਵੀਰਾਂ ਤੇ ਡਬਲ ਬੈਰਲ ਦੁਨਾਲੀ ਬੰਦੂਕ, ਜਿਹੜੀ ਪੁਲਿਸ ਨਾ ਆਰਮੀ ਕੋਲੇ, ਨਾ ਪੈਰਾ ਮਿਲਟਰੀ ਫੋਰਸਸ ਕੋਲੇ, ਨਾ ਪੁਲਿਸ ਕੋਲੇ, ਇਲੀਗਲ ਵੈਪਨਸ ਦਾ ਇਸਤੇਮਾਲ, ਪੈਲਟ ਗਨਸ ਦਾ ਕਰ ਰਹੇ ਹੋ ਕਿਸਾਨਾਂ ਨੂੰ ਫੱਟੜ ਕਰਨ ਵਾਸਤੇ। 250 ਤੋਂ ਵੱਧ ਅੱਜ ਕਿਸਾਨ ਫੱਟੜ ਪਿਆ ਪੰਜਾਬ ਦੇ ਵੱਖ-ਵੱਖ ਹਸਪਤਾਲਾਂ। ਹੁਣੇ ਤੁਹਾਡੇ ਨੋਟਿਸ 'ਚ ਆਇਆ, ਸਾਡਾ ਇੱਕ ਵੀਰ ਜਿਹੜਾ ਉਹ ਰੋਹਤਕ ਦੇ ਮੈਡੀਕਲ ਕਾਲਜ ਦੇ ਵਿੱਚ, ਜਿਹੜਾ ਉੱਥੋਂ ਦਾ ਪੀਜੀਆਈ ਹੈ, ਉਹਦੇ ਵਿੱਚ ਗੰਭੀਰ ਜ਼ਖਮੀ, ਲੱਤਾਂ ਤੋੜੀਆਂ ਗਈਆਂ, ਬਾਹਾਂ ਤੋੜੀਆਂ, ਜਬਾੜੇ ਉਹਦੇ ਤੋੜੇ ਗਏ। ਉਹਨਾਂ ਦੀ ਫੈਮਿਲੀ ਦੇ ਤੇ ਕੁਝ ਵਕੀਲਾਂ ਦੀ ਮਦਦ ਕਰ ਆਨਰੇਬਲ ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ। ਆਪਣਾ ਖੁਦ ਇੱਕ ਵਕੀਲ ਇੱਥੋਂ ਘੱਲਿਆ ਗਿਆ ਤੇ ਅੱਜ ਉਸ ਨੂੰ ਹਰਿਆਣੇ ਵਿੱਚੋਂ ਸ਼ਿਫਟ ਕਰਕੇ ਪੰਜਾਬ 'ਚ ਲੈ ਕੇ ਆ ਰਹੇ। ਜਿਹੜਾ ਸਾਡਾ ਇੱਕ ਅਜ਼ੀਜ਼ ਸ਼ੁਭਕਰਨ ਸਿੰਘ, ਜਿਹਦੀ ਮੌਤ ਹੋਈ ਹੈ, ਅਸੀਂ ਡਿਮਾਂਡ ਕਰ ਰਹੇ ਹਾਂ, ਭਗਵੰਤ ਮਾਨ ਜੀ, ਤੁਸੀਂ ਵਿਚੋਲਗੀ ਕੀਤੀ ਸੈਂਟਰ ਦੀ। ਵਿਚੋਲਗੀ ਦਾ ਤੇ ਤਾਂ ਲਾਭ ਹੁੰਦਾ ਜੇ ਉਹਨਾਂ ਦੀਆਂ ਜੈਨੂਇਨ ਡਿਮਾਂਡਸ ਮੀਟ ਹੁੰਦੀ। ਆ ਜਿਹੜੀਆਂ ਗੱਲਾਂ ਤੁਸੀਂ ਚਾਰ ਮੀਟਿੰਗਸ ਕਰਾਈਆਂ ਨੇ, ਇਸ ਕਿਸਮ ਦੀਆਂ ਤੇ 35 ਤੋਂ 40 ਮੀਟਿੰਗਸ, ਜਦੋਂ ਇਹ ਕਾਲੇ ਕਾਨੂੰਨਾਂ ਤੇ ਚਰਚਾ ਚੱਲ ਰਹੀ ਸੀ, ਸਾਰੀਆਂ ਸੰਯੁਕਤ ਕਿਸਾਨ ਮੋਰਚੇ ਦੀ ਵੱਖ-ਵੱਖ ਆਊਟਫਿਟਸ ਨਾਲ 35 ਤੋਂ 40 ਮੀਟਿੰਗਸ ਹੋ ਚੁੱਕੀਆਂ ਸੀ। ਇੱਕ ਇੱਕ ਚੀਜ਼ ਥ੍ਰੈਡ ਬੇਅਰ ਸੈਂਟਰਲ ਗਵਰਨਮੈਂਟ ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨਾਂ ਦੀਆਂ ਮੰਗਾਂ ਕੀ। ਤੁਸੀਂ ਨਿਰਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਡਾ ਚਾਰਜ ਹੈ ਕਿ ਤੁਸੀਂ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੇ ਲੋਕਾਂ ਨਾਲ ਨਹੀਂ ਖੜੇ। ਤੁਹਾਡਾ ਰੋਲ ਡਿਊਬੀਅਸ ਰੋਲਸ, ਤੁਸੀਂ ਸਹੀ ਮਾਇਨੇ ਦੇ ਵਿੱਚ ਸੈਂਟਰ ਦੇ ਰਿਪਰੈਜ਼ੈਂਟੇਟਿਵ ਬਣ ਕੇ, ਪੰਜਾਬ ਦੇ ਰਿਪਰੈਜ਼ੈਂਟੇਟਿਵ ਬਣ ਕੇ ਨਹੀਂ ਤੁਸੀਂ ਕੰਮ ਕੀਤਾ। ਉਹਦਾ ਐਂਡ ਰਿਜ਼ਲਟ ਅਸੀਂ ਵੇਖ ਲਿਆ। ਸਾਡੇ ਕਿਸਾਨਾਂ ਨੂੰ ਰੋਕਣ ਵਾਸਤੇ 12 ਦਿਨਾਂ ਦੀ ਲਗਾਤਾਰ ਹਰਿਆਣਾ ਦੀ ਪੁਲਿਸ ਸਿਵਲੀਅਨ ਕੱਪੜਿਆਂ ਵਿੱਚ, ਯੂਨੀਫਾਰਮਸ ਦੇ ਵਿੱਚ ਪੈਰਾਮਿਲਟਰੀ ਫੋਰਸਸ ਖੜੀਆਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਗੋਲੇ ਦਾਗ ਰਹੇ ਸੀ, ਤੁਸੀਂ ਤੇ ਤੁਹਾਡੇ ਸਾਥੀ 92 ਐਮਐਲਏ ਨੇ, ਅੱਜ ਦੇ ਦਿਨ ਤੱਕ ਭਗਵੰਤ ਮਾਨ ਜੀ, ਨਾ ਤੁਸੀਂ, ਨਾ ਤੁਹਾਡੇ ਕਿਸੇ ਮੰਤਰੀ ਨੇ, ਨਾ ਤੁਹਾਡੇ 92 ਦੇ ਐਮਐਲਏ ਚੋਂ ਇੱਕ ਨੇ ਵੀ।
ਪਿੱਛੇ ਨਿਕਲੇ। ਤੁਹਾਡੇ ਤੇ ਹੈਲਥ ਮਿਨਿਸਟਰ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਜੀ ਅਸੀਂ ਹਸਪਤਾਲਾਂ ਦੇ ਵਿੱਚ ਬਿਹਤਰੀਨ ਪ੍ਰਬੰਧ ਕਰ ਦਿੱਤਾ, ਦਵਾਈਆਂ ਪੂਰਾ ਸਟਾਕ ਅਸੀਂ ਉੱਥੇ ਰੱਖਿਆ। ਉਹਦਾ ਮਤਲਬ ਇਹ ਸੀ ਕਿ ਹਰਿਆਣੇ ਵਾਲੇ ਫੱਟੜ ਕਰਦੇ ਰਹਿਣ ਤੇ ਤੁਸੀਂ ਉਹਨਾਂ ਦਾ ਇਲਾਜ ਕਰਦੇ ਰਹੋ। ਤੁਹਾਡਾ ਕੰਮ ਆਪਣੇ ਲੋਕਾਂ ਨੂੰ ਫੱਟੜ ਕਰਾਉਣਾ ਨਹੀਂ ਸੀ। ਤੁਹਾਡਾ ਕੰਮ ਸੀ, ਤੁਹਾਡੀ ਜਗ੍ਹਾ ਕੋਈ ਹੋਰ ਮੁੱਖ ਮੰਤਰੀ ਪੰਜਾਬ ਦਾ ਵੈਲ ਵਿਸ਼ਰ ਹੁੰਦਾ ਤੇ ਉਹ ਪੰਜਾਬ ਦੀ ਪੁਲਿਸ ਨੂੰ ਫਰੰਟ ਲਾਈਨ ਚ ਲਾਉਂਦਾ, ਆਪਣੇ ਕਿਸਾਨਾਂ ਨੂੰ ਕਹਿੰਦਾ ਤੁਸੀਂ 1000 ਗਜ਼ ਪਿੱਛੇ ਰਹੋ। ਹਰਿਆਣੇ ਦੀ ਪੁਲਿਸ ਕੱਲੀ ਉਦੋਂ ਹੀ ਆ ਸਕਦੀ ਸੀ ਜਦੋਂ ਸਾਡੇ ਲੋਕ ਹਰਿਆਣੇ ਦੀ ਟੈਰੀਟਰੀ 'ਚ ਐਂਟਰ ਕਰਦੇ। ਆ ਜੋ ਕੁਝ ਸਾਡੇ ਲੋਕ ਫੱਟੜ ਹੋਏ ਨੇ, ਸ਼ੁਭਕਰਨ ਸਿੰਘ ਦੇ ਗੋਲੀ ਲੱਗੀ ਹੈ, ਸਾਡੀ ਡਿਮਾਂਡ ਹੈ, ਕਿਸਾਨ ਯੂਨੀਅਨਸ ਦੀ ਜਿਹੜੀ ਮੰਗ ਹੈ ਤੇ ਜਿਹੜੀ ਸ਼ੁਭਕਰਨ ਸਿੰਘ ਦੇ ਪਰਿਵਾਰ ਦੀ ਮੰਗ ਹੈ, ਸਾਡੀ ਵੀ ਇਹੀ ਮੰਗ ਹੈ ਕਿ ਪਹਿਲੇ ਸੁਪਰੀਮ ਕੋਰਟ ਦੀਆਂ ਵੀ ਰੂਲਿੰਗਸ ਨੇ ਕਿ ਜੂਰਿਸਡਿਕਸ਼ਨ ਦੀ ਗੱਲ ਬਾਅਦ ਦੀ ਹੈ, ਪਹਿਲੇ ਇੱਥੇ FIR ਦਰਜ ਕਰੋ। ਜ਼ੀਰੋ FIR, ਜਿੱਥੇ ਬੰਦੇ ਦੀ ਡੈਥ ਹੋਈ ਹੋਏ ਉੱਥੇ ਉਹਦੀ FIR ਦਰਜ ਹੋਣੀ ਚਾਹੀਦੀ ਹੈ। ਸਾਡੀ ਦੂਜੀ ਮੰਗ ਹੈ ਕਿ FIR ਵੀ ਹੋਮ ਮਿਨਿਸਟਰ ਜਿਹੜਾ ਹਰਿਆਣੇ ਦਾ ਅਨਿਲ ਵਿਜ, ਉਹਦੇ ਨਾਂ ਤੇ ਹੋਣੀ ਚਾਹੀਦੀ। ਇਹ ਸਿਮਿਲਰ ਕੇਸ ਆ ਜੋ ਬਰਗਾੜੀ ਤੇ ਬਹਿਬਲ ਕਲਾਂ ਚ ਹੋਇਆ। ਜੇ ਅੱਜ ਬਾਦਲਾਂ ਦਾ ਨਾਂ ਆਇਆ, ਕਿਹੜੀ ਗੱਲੋਂ ਆਇਆ? ਕਿਹੜੇ ਬਾਦਲ ਉੱਥੇ ਮੌਕੇ ਤੇ ਸੀ? ਉਹਨਾਂ ਦੇ ਵੀ ਇਸੇ ਗੱਲੋਂ ਆਇਆ ਕਿਉਂਕਿ ਡਾਇਰੈਕਸ਼ਨ ਟੌਪ ਤੋਂ ਆਈਆਂ। ਤੁਸੀਂ ਸਾਨੂੰ ਦੱਸੋ, ਇਹ ਗੋਲੀਆਂ ਦਾ ਇਹ ਜਿਹੜਾ ਬਰੂਦ ਇਸਤੇਮਾਲ ਹੋਇਆ, ਜਿਹੜੇ ਟੀਅਰ ਗੈਸ ਸੁੱਟੇ ਗਏ ਨੇ, 250 ਬੰਦਾ ਫੱਟੜ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਕਿੱਥੋਂ ਡਾਇਰੈਕਸ਼ਨਸ ਆਈਆਂ ਨੇ? Directions have come from the top and ਇੱਥੇ ਕਿਉਂਕਿ ਹੋਮ ਮਿਨਿਸਟਰ ਵਿਜ ਹੈ, ਪੰਜਾਬ ਵਿੱਚ ਤੁਸੀਂ ਹੋ, ਇਹ ਅਨਿਲ ਵਿਜ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ। ਉਸ ਤੋਂ ਬਾਅਦ ਪੋਸਟਮਾਰਟਮ ਹੋਏ, ਉਸ ਤੋਂ ਬਾਅਦ ਬਾਕੀ ਦਾ ਕੰਮ ਜਿਹੜਾ ਸ਼ੁਭਕਰਨ ਸਿੰਘ ਦਾ ਕਰਨਾ ਚਾਹੀਦਾ। ਬਟ ਇਹ ਜੋ ਕਿਸਾਨ ਵੀਰਾਂ ਦੀ ਡਿਮਾਂਡ ਹੈ, ਉਹਨਾਂ ਦੇ ਪਰਿਵਾਰ ਦੀ ਡਿਮਾਂਡ ਹੈ, ਸਾਡੀ ਪਾਰਟੀ ਵੀ ਉਹਦਾ ਸਮਰਥਨ ਕਰਦੀ ਹੈ। ਇਹ ਗੱਲ ਅਸੀਂ ਅਸੈਂਬਲੀ ਦੇ ਵਿੱਚ ਵੀ ਬਹੁਤ ਜ਼ੋਰ ਨਾਲ ਲੈ ਕੇ ਜਾਵਾਂਗੇ ਕਿ ਇਹਦੇ ਵਿੱਚ ਚੀਫ ਮਿਨਿਸਟਰ ਨੂੰ ਇਮਾਨਦਾਰੀ ਨਾਲ ਆਪਣੇ ਲੋਕਾਂ ਨਾਲ ਖਲੋਣ ਦੀ ਲੋੜ। ਤੁਸੀਂ ਨਿਰਾ ਫਾਈਨੈਂਸਸ ਦੀ ਗੱਲ ਕੀਤੀ ਕਿ 1 ਕਰੋੜ ਰੁਪਈਆ ਦੇਵਾਂਗੇ, ਇੱਕ ਨੌਕਰੀ ਦੇਵਾਂਗੇ। ਉਹਦਾ ਮਤਲਬ ਇਹ ਸੀ ਕਿ ਇਹ ਸਾਰੇ ਕੇਸਸ ਖੂਹ ਖਾਤੇ ਪੈ ਜਾਣ। ਮਾਨ ਸਾਹਿਬ, ਮੈਂ ਪੁੱਛਣਾ ਚਾਹੁੰਦਾ, 250 ਬੰਦਾ ਜਿਹੜਾ ਫੱਟੜ ਹੋਇਆ, ਕੀ ਬਾਕੀਆਂ ਦੀ ਅਜੇ ਤੱਕ FIR ਦਰਜ ਕਿਉਂ ਨਹੀਂ ਕੀਤੀ ਗਈ? ਪੰਜਾਬ ਦੀ ਟੈਰੀਟਰੀ ਚ ਆ ਕੇ, 250-250 ਗਜ਼ ਪੰਜਾਬ ਦੀ ਟੈਰੀਟਰੀ ਚ ਆ ਕੇ ਇਹ ਸਾਰਾ ਕੰਮ ਕੀਤਾ ਗਿਆ।
ਤੋ ਇਸ ਗੱਲ ਕਾਰਨ ਪੰਜਾਬ ਕਾਂਗਰਸ, ਵੇਖੋ, ਪਹਿਲੇ ਹੱਥੋਂ ਹੀ ਬਹੁਤ ਸਾਰੇ ਕਿਸਾਨ ਲੀਡਰਾਂ ਨਾਲ ਅਸੀਂ ਇਨ ਟੱਚ ਸੀ। ਉਹਨਾਂ ਸਾਰਿਆਂ ਦਾ ਕਹਿਣਾ ਸੀ ਕਿ ਨਾ, ਜਦੋਂ ਪਹਿਲੀ ਐਜੀਟੇਸ਼ਨ ਹੋਈ ਹੈ, ਉਦੋਂ ਵੀ ਅਸੀਂ ਕਿਸੇ ਪੋਲੀਟੀਕਲ ਜਮਾਤ ਨੂੰ ਆਪਣੀ ਮੂਵਮੈਂਟ ਦੇ ਵਿੱਚ ਨਹੀਂ ਸੀ ਐਂਟਰ ਕਰਦੇ। ਠੀਕ ਹੈ, ਪਾਰਲੀਮੈਂਟ 'ਚ ਅਸੀਂ ਤੁਹਾਡੀ ਮਦਦ ਲੋਕ ਸਭਾ 'ਚ ਵੀ ਲਈ, ਅਸੀਂ ਤੁਹਾਡੀ ਮਦਦ ਰਾਜ ਸਭਾ 'ਚ ਵੀ ਲਈ, ਅਸੀਂ ਪੰਜਾਬ ਅਸੈਂਬਲੀ 'ਚ ਵੀ ਲਈ, ਬਟ ਇਹ ਸਿੱਧੇ ਤੌਰ ਇਸੇ ਗੱਲ ਕਾਰਨ ਹੀ ਬਾਰਡਰ ਤੇ ਜਾਣ ਤੋਂ ਅਸੀਂ ਵੀ ਗੁਰੇਜ਼ ਕੀਤਾ, ਕਿਉਂਕਿ ਕਿਸਾਨ ਲੀਡਰਸ਼ਿਪ ਜਿਹੜੀ ਸੀ ਉਹ ਨਹੀਂ ਸੀ ਚਾਹੁੰਦੀ ਕੋਈ ਸਿਆਸੀ ਜਮਾਤ ਉੱਥੇ ਪਹੁੰਚੇ। ਬਟ ਅਸੀਂ ਹੁਣ ਮਿਊਟ ਸਪੈਕਟੇਟਰ ਨਹੀਂ ਰਹਿ ਸਕਦੇ। ਪੰਜਾਬ ਦੇ ਲੋਕ ਮਿਊਟ ਸਪੈਕਟੇਟਰ ਨਹੀਂ ਰਹਿ ਸਕਦੇ। ਜੋ ਪੰਜਾਬ ਨਾਲ ਹੋ ਰਿਹਾ, ਦੁਨੀਆ ਭਰ 'ਚ ਇਹਦੀ ਚਰਚਾ ਹੈ, ਬਹੁਤ ਭਾਰੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ। ਸੈਂਟਰ ਦੀ ਸਰਕਾਰ ਨੂੰ ਜਾਗਣਾ ਹੋਏਗਾ ਤੇ ਮੈਂ ਭਗਵੰਤ ਮਾਨ ਤੋਂ ਵੀ ਇਹ ਆਸ ਕਰਾਂਗਾ, ਭਗਵੰਤ ਮਾਨ ਜੀ ਜਾਗੋ। ਕੰਨਾਂ ਵਿੱਚ ਰੂੰ ਪਾਉਣ ਨਾਲ, ਅੱਖਾਂ ਬੰਦ ਕਰਨ ਨਾਲ ਇਹ ਗੱਲ ਹੋਣੀ ਨਹੀਂ। ਤੁਹਾਨੂੰ ਉੱਠਣਾ ਪੈਣਾ, ਤੁਹਾਨੂੰ ਸੈਂਟਰ ਨਾਲ ਮੱਥਾ ਲਾਉਣ ਦੀ ਲੋੜ ਪੈਣੀ ਹੈ। ਤੁਸੀਂ ਨਾ ਕਰੋਗੇ ਤੇ ਕਾਂਗਰਸ ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ, ਆਪਣਾ ਰੋਲ 1 ਮਾਰਚ ਤੋਂ ਤਗੜੇ ਹੋ ਕੇ ਅਸੈਂਬਲੀ ਵਿੱਚ ਵੀ ਨਿਭਾਏਗੀ। ਤੇ ਆ ਜਿਹੜੇ 5-7 ਦਿਨ ਪਏ ਨੇ ਪੰਜਾਬ ਦੇ, ਸਾਡੀ ਅੱਜ ਹੀ meeting already internal meeting party ਦੀ ਹੋ ਕੇ ਹਟੀ ਹੈ। 15 ਮਿੰਟ ਪਹਿਲੇ ਹੀ ਜ਼ੂਮ ਮੀਟਿੰਗ 'ਚੋਂ ਅਸੀਂ ਉੱਠੇ ਹਾਂ। ਇੱਕ ਘੰਟੇ ਬਾਅਦ ਫੇਰ ਸਾਡੀ ਮੀਟਿੰਗ ਸ਼ੁਰੂ ਹੋ ਰਹੀ ਹੈ, ਜਿਹਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਕਿਸ ਤਰ੍ਹਾਂ ਸਪੋਰਟ ਕਰਨੀ ਹੈ, ਪੰਜਾਬ ਦੀ ਡਿਮਾਂਡਸ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਕਿਸ ਤਰ੍ਹਾਂ ਸੈਂਟਰ ਦੇ ਉੱਤੇ ਤੇ ਸੂਬੇ ਦੇ ਉੱਤੇ ਪ੍ਰੈਸ਼ਰ ਮੇਨਟੇਨ ਕਰਕੇ ਰੱਖਣਾ, ਇਹਦੇ ਵਾਸਤੇ ਅਸੀਂ ਚਰਚਾ ਜਿਹੜੀ ਹੈ ਉਹ ਫਾਈਨਲ ਮੇਰਾ ਖਿਆਲ ਅੱਜ ਰਾਤ ਤੱਕ ਕਰ ਦੇਵਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ, ਜਿਹੜੇ ਸਪੈਸ਼ਲ ਅੱਜ ਇਹ ਪ੍ਰੈਸ ਕਾਨਫਰੰਸ ਇਸੇ ਗੱਲੋਂ ਕੀਤੀ ਗਈ ਕਿਉਂਕਿ ਪਹਿਲੇ ਸਾਡੇ ਕੋਲ ਬਾਰਡਰ ਜਾਣ ਦਾ ਮੌਕਾ ਨਹੀਂ ਸੀ ਮਿਲਿਆ। ਕੱਲ੍ਹ ਵੀ ਮੇਰੀ ਕੋਸ਼ਿਸ਼ ਸੀ ਪ੍ਰੈਸ ਕਾਨਫਰੰਸ ਕੀਤੀ ਜਾਏ। ਕੱਲ੍ਹ ਵੀ ਮੈਨੂੰ ਇਹ ਪਤਾ ਲੱਗਾ ਸੀ ਪ੍ਰੈਸ ਦੇ ਬਹੁਤ ਥੋੜ੍ਹੇ ਸਾਥੀ ਅਵੇਲੇਬਲ ਨੇ, ਜ਼ਿਆਦਾ ਸਾਰੇ ਬਾਰਡਰ ਏਰੀਆਜ਼ ਦੇ ਵਿੱਚ ਗਏ ਸੀ। ਅੱਜ ਜਦੋਂ ਮੈਨੂੰ ਪਤਾ ਲੱਗਾ ਕਿ ਕਾਫੀ ਸਾਰੇ ਅੱਜ ਅਵੇਲੇਬਲ ਹੋਣਗੇ, ਅਸੀਂ ਇਹ ਗੱਲ ਪੰਜਾਬ ਦੇ ਲੋਕ ਵੀ ਚਾਹੁੰਦੇ ਨੇ ਕਿ ਮੇਨ ਆਪੋਜੀਸ਼ਨ ਪਾਰਟੀ ਜਿਹੜੀ ਹੈ ਉਹਦਾ ਰੋਲ ਕੀ ਹੈ। ਪਹਿਲੇ ਵੀ ਅਸੀਂ ਨੁਮਾਇਆਂ ਰੋਲ ਅਦਾ ਕੀਤਾ ਜਦੋਂ ਮੋਦੀ ਨੇ ਚਾਰੋਂ ਬਿੱਲ ਵਾਪਸ ਹੋਏ ਨੇ, ਜਿੱਥੇ ਜਿੱਥੇ ਵੀ ਲੋੜ ਕਿਸਾਨਾਂ ਨੂੰ ਪਈ ਹੈ ਉੱਥੇ ਹੀ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ, ਸਾਡੇ ਲੋਕ ਸਭਾ ਦੇ ਮੈਂਬਰਸ ਨੇ, ਖੁਦ ਮੈਂ ਰਾਜ ਸਭਾ ਦਾ ਮੈਂਬਰ ਸੀ, ਅਸੀਂ ਤਗੜੇ ਹੋ ਕੇ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਤੋਂ ਬਾਹਰ, ਜੰਤਰ ਮੰਤਰ ਤੇ ਬਾਕੀ ਜਗ੍ਹਾ ਤੇ ਵੀ ਤਗੜੇ ਹੋ ਕੇ ਸਪੋਰਟ ਕੀਤੀ। ਇਹੀ ਕਾਰਨ ਬਣਿਆ 10 ਸਾਲਾਂ 'ਚ ਇੱਕ ਹੀ ਜੇ ਮੋਦੀ ਸਾਹਿਬ ਨੇ ਕੋਈ ਆਪਣਾ ਫੈਸਲਾ ਵਾਪਸ ਲਿਆ, ਉਹ ਇਸੇ ਗੱਲ ਕਾਰਨ ਲਿਆ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਸੀ ਤੇ ਸਮੁੱਚੀਆਂ ਆਪੋਜੀਸ਼ਨ ਜਮਾਤਾਂ ਨੇ ਵੀ ਤਗੜੇ ਹੋ ਕੇ ਸਾਥ ਦਿੱਤਾ। ਹੁਣ ਵੀ ਮੈਂ ਆਸ ਕਰਾਂਗਾ ਸਾਰੀ ਸਿਆਸੀ ਜਮਾਤਾਂ ਕੋ। ਗਵਰਨਮੈਂਟ ਆਫ ਪੰਜਾਬ ਨੇ ਕੋਈ ਚੰਗਾ ਰੋਲ ਕੀਤਾ ਹੁੰਦਾ, ਅਸੀਂ ਉਹਨਾਂ ਦੀ ਪਿੱਠ ਪਿੱਛੇ ਰਹਿੰਦੇ, ਅਸੀਂ ਸੈਂਟਰ ਨੂੰ ਘੇਰਦੇ। ਇਸ ਤੋਂ ਪਹਿਲੇ ਵੀ ਸਾਰੇ ਇਕੱਠੇ ਹੋ ਕੇ ਸੈਂਟਰ ਨੂੰ ਘੇਰਦੇ ਰਹੇ ਨੇ। ਬਟ ਭਗਵੰਤ ਮਾਨ, ਮੈਂ ਵੇਖੋ ਪਹਿਲੇ ਵੀ ਕਹਿ ਚੁੱਕਿਆ ਤੇ ਹੁਣ ਵੀ ਕਹਿ ਰਿਹਾ, ਇਹਦੀ ਟੈਸਿਟ ਅੰਡਰਸਟੈਂਡਿੰਗ ਬੀਜੇਪੀ ਦੀ ਟੌਪ ਲੀਡਰਸ਼ਿਪ ਨਾਲ।
ਬਾਜਵਾ ਸਾਹਿਬ, ਸ਼ੁਭਕਰਨ ਦੇ ਮਾਮਲੇ ਦੇ ਵਿੱਚ ਕਾਨੂੰਨੀ ਤੌਰ ਤੇ ਕਾਂਗਰਸ ਪਾਰਟੀ ਕੁਝ ਮਦਦ ਕਰੇਗੀ ਉਹਨਾਂ ਨੇ? ਜਿਸ ਤਰੀਕੇ ਨਾਲ ਕਤਲ ਹੋਇਆ ਹੈ, ਕਤਲ ਦਾ ਮੁਕੱਦਮਾ ਦਰਜ ਕਰਵਾਉਣ ਵਾਸਤੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਵੇ।
ਵੇਖੋ, ਮੈਂ ਆਲਰੇਡੀ ਇੱਥੋਂ ਦੇ ਟੌਪ ਲਾਇਰਸ ਉਹਨਾਂ ਨਾਲ ਗੱਲ ਕਰ ਲਈ। ਅੱਜ ਸਵੇਰੇ ਵੀ ਹੋਈ ਹੈ ਤੇ ਕੱਲ ਵੀ ਹੋਈ ਸੀ। ਬਟ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਸਾਡੀ ਇਸ ਪਹਿਲ ਕਦਮੀ ਤੋਂ ਪਹਿਲੇ ਇੱਕ ਹਾਈ ਕੋਰਟ ਦੇ ਵਕੀਲ ਆਲਰੇਡੀ ਹਾਈ ਕੋਰਟ ਜਾ ਚੁੱਕੇ ਨੇ, ਸੁਪਰੀਮ ਕੋਰਟ ਦੇ ਵਿੱਚ ਵੀ ਇੱਕ ਅਪੀਲ ਜਾ ਚੁੱਕੀ ਹੈ। ਤਾਂ ਉਹਨਾਂ ਨੇ ਕਿਹਾ ਕਿ ਬਾਜਵਾ ਸਾਹਿਬ, 2 ਦਿਨ ਦਾ ਵਕਤ ਦਿਓ ਸਾਨੂੰ, let us ਸੀ, ਹੋ ਸਕਦਾ ਸਾਡੀ ਪਟੀਸ਼ਨ ਵੀ ਉਹਦੇ ਨਾਲ ਹੀ ਇਕੱਠੀ ਸੁਣੀ ਜਾਏ। I have spoken to two lawyers, Mr. APS Deol, ਜਿਹੜੇ ਸਾਡੇ ਪਹਿਲੇ ਐਡਵੋਕੇਟ ਜਨਰਲ ਰਹੇ ਨੇ, ਤੇ ਪਰਸੋਂ ਮੇਰੀ ਰਾਤ ਗੱਲ ਬੈਂਸ ਸਾਹਿਬ ਨਾਲ, ਜਿਹੜੇ ਹਿਊਮਨ ਰਾਈਟਸ ਦੇ ਬਹੁਤ ਵੱਡੇ ਵਕੀਲ ਨੇ, ਜਸਟਿਸ ਅਜੀਤ ਸਿੰਘ, ਲੇਟ ਜਸਟਿਸ ਅਜੀਤ ਸਿੰਘ ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਵੀ ਹੋਈ ਹੈ। But because he had to go to Delhi, ਉਹਨਾਂ ਨੇ ਮੈਨੂੰ ਕਿਹਾ ਸੀ, ਬਾਜਵਾ ਸਾਹਿਬ, ਤੁਸੀਂ ਸਾਈਨ ਕਰਕੇ ਛੱਡ ਜਾਓ, ਮੈਂ ਐਤਵਾਰ ਦਿੱਲੀ ਤੋਂ ਵਾਪਸ ਆਣਾ, ਸੋਮਵਾਰ ਆਪਾਂ ਟੇਕ ਅਪ ਕਰਾਂਗੇ। So I have first spoken to Mr. Bains, after that I spoke to Mr. Deol. ਇਹ ਸਾਰੀ ਗੱਲਬਾਤ
ਕਿਸਾਨ ਜਥੇਬੰਦੀਆਂ ਤੁਹਾਡੀ ਗੱਲ ਹੋਈ ਹੈ ਕਿ ਅਸੀਂ ਕਾਨੂੰਨੀ ਤੌਰ ਤੇ ਮਦਦ ਕਰਨਾ ਚਾਹੁੰਦੇ ਤੁਹਾਡੀ?
ਨਹੀਂ, ਵੇਖੋ ਗੱਲ ਮੈਂ ਉਹਨਾਂ ਦੇ ਪਰਿਵਾਰ ਕੋ ਹੋ ਕੇ ਆਇਆ। ਮੇਰੇ ਨਾਲ ਸਾਜੀਤ ਮਹਿੰਦਰ ਸਿੰਘ ਸਿੱਧੂ ਜੀ ਵੀ ਨੇ। ਸਿੱਧੂ ਸਾਹਿਬ, ਇੱਥੇ ਆ ਜਾਓ, ਕੁਰਸੀ ਇੱਥੇ ਲੈ। ਉਹ ਵੀ ਨਾਲ ਗਏ ਉਦੋਂ। ਬਹੁਤ ਸਾਰੇ ਸਾਡੇ ਕਾਂਗਰਸ ਦੇ ਲੀਡਰ ਗਏ। I was the first Congress leader ਜਿਹੜਾ ਸ਼ੁਭਕਰਨ ਸਿੰਘ ਦੇ ਘਰ ਪਹੁੰਚੇ।
ਬਾਡੀ ਤੇ ਉਹਨਾਂ ਦੀ ਪਟਿਆਲੇ ਸੀ, ਬਟ ਮੈਂ ਉੱਥੇ ਜਾ ਕੇ ਆਇਆ, ਉਹਦੇ ਦਾਦੀ ਜੀ ਨੂੰ ਮਿਲ ਕੇ ਆਇਆ, ਉਹਨਾਂ ਦੇ ਫਾਦਰ ਨੂੰ ਮਿਲ ਕੇ ਆਇਆ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਮਿਲ ਕੇ ਆਇਆ। ਅਸੀਂ ਇਹ ਯਕੀਨ ਵੀ ਉਦੋਂ ਦਵਾਇਆ। ਬਟ ਤੁਹਾਨੂੰ ਪਤਾ ਉਸ ਟਾਈਮ ਵੀ ਜਿਹੜੀਆਂ ਕਿਸਾਨ ਯੂਨੀਅਨਸ ਨੇ, ਉਹ ਡਾਇਰੈਕਟਲੀ ਗਵਰਨਮੈਂਟ ਨਾਲ ਇਸ ਇਸ਼ੂ ਤੇ ਗੱਲ ਕਰ ਰਹੀਆਂ। ਤੋ ਅਸੀਂ ਜ਼ਿਆਦਾ ਇਹਦੇ ਵਿੱਚ ਆਪਣੇ ਆਪ ਨੂੰ ਪਿੱਛੇ ਰੱਖ ਕੇ ਗੱਲ ਕੀਤੀ ਹੈ। ਸਾਡੀ ਸਹਾਨੁਭੂਤੀ ਨਾਲ ਇਹ ਅਸੀਂ ਜੋ ਐਫਰਟ ਹੋ ਸਕਦਾ ਕਰਾਂਗੇ, ਬਟ ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਓਵਰ ਸਟੈਪ ਕਰਕੇ ਕਰੀਏ। ਜਿੱਥੇ ਵੀ ਉਹਨਾਂ ਦੇ ਪਰਿਵਾਰ ਦੀ ਤਸੱਲੀ ਹੋਏਗੀ, ਜਿੱਥੇ ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਹੋਏਗੀ, ਅਸੀਂ ਕਰਾਂਗੇ। ਅੱਜ ਜਿਹੜਾ ਸਾਡਾ ਛੋਟਾ ਵੀਰ ਹੈ, ਜਿਹਨੂੰ ਰੋਹਤਕ ਤੋਂ ਲੈ ਕੇ ਆਏ ਨੇ, ਉਹਨਾਂ ਦੇ ਪਰਿਵਾਰ ਦੇ ਵੀ ਮੈਸੇजेस ਆਏ ਸੀ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਮੈਂ ਹਰਿਆਣੇ ਦੀ ਟੌਪ ਲੀਡਰਸ਼ਿਪ ਆਪਣੀ ਜਿਹੜੀ, ਉਹਦੇ ਨਾਲ ਗੱਲ ਕੀਤੀ, ਸ਼ਾਇਦ ਤੁਹਾਡੀ ਲੋੜ ਪਏ ਸਾਨੂੰ ਮਦਦ ਦੀ ਇਹਨਾਂ ਨੂੰ ਸ਼ਿਫਟ ਕਰਾਉਣ ਦੇ ਵਿੱਚ। ਉਸ ਤੋਂ ਪਹਿਲੇ ਪਹਿਲੇ ਤੇ ਇੱਕ ਵਾਰ ਇਹਨਾਂ ਨੇ ਹਾਈ ਕੋਰਟ ਦੇ ਜਿਹੜੇ ਇੱਥੋਂ ਸਪੈਸ਼ਲ ਮੈਸੇਂਜਰ ਗਏ ਸੀ, ਉਹਨਾਂ ਨੂੰ ਇਨਕਾਰ ਕਰ ਦਿੱਤਾ ਸੀ। ਬਾਅਦ ਦੇ ਵਿੱਚ ਕਿਸੇ ਗੱਲ ਕਾਰਨ they have accepted ਤੇ ਉਹਨਾਂ ਨੂੰ ਵਾਪਸ ਲੈ ਕੇ ਆ ਰਹੇ। ਸੋ ਇੱਕ ਇਹ ਹੈ, ਨਾਲ ਅਸੀਂ ਇਹ ਚਾਹਾਂਗੇ ਕਿ ਜਿਹੜੇ ਸਾਡੇ ਮਿਸਿੰਗ ਲੋਕ ਨੇ, ਉਹਨਾਂ ਦੀ ਵੀ ਜਾਣਕਾਰੀ ਜਿਹੜੀ ਹੈ ਭਗਵੰਤ ਮਾਨ ਸੀਐਮ ਟੂ ਸੀਐਮ ਗੱਲ ਕਰਕੇ ਸਾਨੂੰ ਜਾਣਕਾਰੀ ਲੈ ਕੇ ਦੇਣ ਕਿ ਜਿਹੜੇ ਬੰਦੇ ਇੱਥੋਂ ਚੁੱਕ ਕੇ ਲੈ ਕੇ ਗਏ ਨੇ, ਉਹ ਕਿੱਥੇ ਐਂਡ ਉਹਨਾਂ ਦੇ ਵੀ ਕੇਸਿਸ ਬਕਾਇਦਾ ਤੌਰ ਇੱਥੇ ਰਜਿਸਟਰ ਪੰਜਾਬ 'ਚ ਹੋਣੇ ਚਾਹੀਦੇ।
ਇੱਕ ਬਾਜਵਾ ਸਾਹਿਬ, ਬਿਕਰਮ ਮਜੀਠੀਆ ਨੇ ਵੀ ਗੱਲ ਕਹੀ ਹੈ ਕਿ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ ਇਸ ਮਸਲੇ ਨੂੰ ਲੈ ਕੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਨੂੰ ਇਸ ਤੋਂ ਬਾਹਰ ਰੱਖਿਆ ਜਾਏ। ਆਲ ਪਾਰਟੀ ਮੀਟਿੰਗਸ ਲੱਗ ਰਿਹਾ ਹੈ ਕਿ ਹੋਣੀ ਚਾਹੀਦੀ ਹੈ ਇਸ ਮੁੱਦੇ ਤੇ, ਨਾਲ ਦੇ ਨਾਲ ਜਦ ਹੋਏਗੀ ਤਾਂ ਕਿਸਾਨ ਆਗੂ ਨੂੰ ਇੱਥੇ ਬੁਲਾਇਆ ਜਾਏ।
ਦੇਖੋ, ਮੈਂ ਜਿਸ ਮੀਟਿੰਗ ਦੇ ਵਿੱਚ ਆਪ ਨਹੀਂ ਹੈ, ਜਿਹੜੀ ਰੂਲਿੰਗ ਪਾਰਟੀ ਹੈ, ਤੇ ਆਲ ਪਾਰਟੀ ਮੀਟਿੰਗ ਜਿਹੜੀ ਬਾਕੀ ਸਾਰੇ, ਵੇਖੋ, ਜੇ ਤੇ ਕਿਸਾਨ ਯੂਨੀਅਨ ਚਾਹੁੰਦੀਆਂ ਹੋਣਗੀਆਂ, ਅਸੀਂ ਆਪ ਨੂੰ।